ਮੈਂ ਜਦੋਂ ਹਮੇਸ਼ਾ ਬੱਚਿਆਂ ਨੂੰ ਪੁੱਛਦਾ ਹੁੰਦਾ ਵੀ ਤੁਸੀਂ ਵੱਡੇ ਹੋ ਕੇ ਕੀ ਕਰਨਾ ਆ, ਜਿਹੜੇ ਮੈਨੂੰ ਕੋਈ ਕਹਿੰਦੇ ਹੁੰਦੇ ਨੇ ਵੀ ਸਰ ਜੀ ਅਸੀਂ ਤਾਂ ਬਾਹਰ ਜਾਣਾ ਆ, ਮੈਂ ਉਹਨਾਂ ਨੂੰ ਕੁਐਸਚਨ ਕਰਦਾ ਹੁੰਦਾ ਤੁਸੀਂ ਬਾਹਰ ਕਿਉਂ ਜਾਣਾ ਆ? ਉਹ ਕਹਿੰਦੇ ਹੁੰਦੇ ਨੇ ਇੱਥੇ ਜੀ ਸਿਸਟਮ ਬੜਾ ਖਰਾਬ ਆ। ਮੈਂ ਕਿਹਾ ਫੇਰ ਅਸੀਂ ਤਾਂ ਬਾਹਰ ਚੱਲੇ ਹਾਂ ਜੀ। ਵੈਸੇ ਤੁਸੀਂ ਦੇਖੋ ਆਪਣੇ ਆਲੇ ਦੁਆਲੇ ਕਈ ਬੰਦੇ ਐਵੇਂ ਬਾਹਰ ਗਏ ਹੋਏ ਨੇ ਵੀ ਇੱਥੇ ਸਿਸਟਮ ਖਰਾਬ ਆ, ਮੰਨਦੇ ਹਾਂ ਸਿਸਟਮ ਖਰਾਬ ਆ। ਫਿਰ ਮੈਂ ਉਹ ਬੱਚਿਆਂ ਨੂੰ ਇਹ ਗੱਲ ਕਹਿੰਦਾ ਹੁੰਦਾ ਵੀ ਭਾਈ ਇਵੇਂ ਦੱਸੋ ਵੀ ਤੁਹਾਡੇ ਘਰ ਦੇ ਵਿੱਚ ਕੂੜਾ ਕੜਾ ਇਕੱਠਾ ਹੁੰਦਾ ਕਿ ਨਹੀਂ, ਮਤਲਬ ਕਿ ਗੰਦ ਗੁੰਦ ਇਕੱਠਾ ਹੁੰਦਾ ਕਿ ਨਹੀਂ? ਉਹ ਕਹਿੰਦੇ ਹੁੰਦੇ ਨੇ ਹਾਂਜੀ ਸਰ ਜੀ ਹੁੰਦਾ ਆ। ਫਿਰ ਮੈਂ ਕਹਿਣਾ ਹੁੰਦਾ ਵੀ ਤੁਸੀਂ ਕਿੰਨੇ ਕੁ ਘਰ ਬਦਲਤੇ ਹੋਏ, ਮਤਲਬ ਤੁਸੀਂ ਘਰ ਕੋਈ ਚੇਂਜ ਕੀਤਾ ਕਿ ਨਹੀਂ? ਉਹ ਕਹਿੰਦੇ ਨਹੀਂ ਸਰ ਜੀ ਅਸੀਂ ਘਰ ਕਦੇ ਚੇਂਜ ਕਰਨਾ। ਮੈਂ ਕਿਉਂ? ਸਰ ਜੀ ਅਸੀਂ ਕੂੜਾ ਸਾਫ਼ ਕਰਦੇ ਹਾਂ, ਜਾਂ ਅਸੀਂ ਜੀ ਘਰੇ ਕੂੜਾ ਸਾਫ਼ ਕਰਨ ਵਾਲੇ ਬੰਦੇ ਜਾਂ ਕੋਈ ਕੂੜਾ ਸਾਫ਼ ਕਰਨ ਵਾਲੀ ਆਉਂਦੀ ਆ। ਫਿਰ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਪੰਜਾਬ ਨੂੰ ਕੀ ਮੰਨਦੇ ਹੋ? ਓਏ ਪੰਜਾਬ ਸਾਡਾ ਘਰ ਆ ਜੀ। ਫਿਰ ਮੈਨੂੰ ਐਂ ਦੱਸੋ ਤੁਸੀਂ ਆਪਣਾ ਘਰ ਤਾਂ ਬਦਲਦੇ ਨਹੀਂ ਹੈਗੇ, ਕੂੜਾ ਸਾਫ਼ ਕਰਦੇ ਹੋ, ਪੰਜਾਬ ਨੂੰ ਤੁਸੀਂ ਘਰ ਜੇ ਮੰਨਦੇ ਹੁੰਦੇ ਫਿਰ ਪੰਜਾਬ ਦਾ ਸਿਸਟਮ ਵੀ ਠੀਕ ਕਰਦੇ। ਤੁਸੀਂ ਯਾਰ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦੀਆਂ ਤਿਆਰੀਆਂ ਕਰਦੇ ਫਿਰਦੇ ਹੋ। ਫਿਰ ਉਹ ਕਹਿੰਦੇ ਹੁੰਦੇ ਨੇ ਹਾਂਜੀ ਸਰ ਜੀ ਗੱਲ ਤਾਂ ਠੀਕ ਆ। ਫਿਰ ਉਹ ਮੈਨੂੰ ਕਹਿੰਦੇ ਹੁੰਦੇ ਨੇ ਸਰ ਜੀ ਸਿਸਟਮ ਪੰਜਾਬ ਦਾ ਕਿਵੇਂ ਠੀਕ ਹੋਊਗਾ? ਫਿਰ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਤੁਸੀਂ ਘਰ ਦਾ ਕੂੜਾ ਕਿਵੇਂ ਠੀਕ ਕਰਦੇ ਹੋ? ਸਰ ਜੀ ਅਸੀਂ ਕੂੜਾ ਸਾਫ਼ ਕਰਦੇ ਹਾਂ, ਅਸੀਂ ਝਾੜੂ ਚੱਕਦੇ ਹਾਂ, ਕੂੜੇ ਦੇ ਵਿੱਚ ਵੜਦੇ ਹਾਂ ਜੀ। ਮੈਂ ਕਿਹਾ ਐਵੇਂ ਹੀ ਸਿਸਟਮ ਜੇ ਠੀਕ ਕਰਨਾ ਸਿਸਟਮ ਦੇ ਵਿੱਚ ਵੜ ਜਾਓ। ਸਰ ਜੀ ਸਿਸਟਮ ਦੇ ਵਿੱਚ ਕਿਵੇਂ ਵੜ ਹੋਊਗਾ? ਮੈਂ ਫਿਰ ਉਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਸਿਸਟਮ ਦੇ ਵਿੱਚ ਵੜ ਹੋਊਗਾ ਪੜ੍ਹ ਕੇ। ਪੜ੍ਹ ਕੇ ਜਦੋਂ ਤੁਸੀਂ ਵੱਡੇ ਅਫਸਰ ਬਣੋਗੇ, ਤੁਹਾਡੇ ਹੱਥਾਂ ਵਿੱਚ ਜਦੋਂ ਹਰਾ ਪੈਨ ਆ ਜਾਊਗਾ, ਜਿਹੜਾ ਕੁਛ ਮਰਜ਼ੀ ਸਿਸਟਮ ਠੀਕ ਕਰ ਲਓ। ਫਿਰ ਉਹ ਮੈਨੂੰ ਕਹਿੰਦੇ ਹੁੰਦੇ ਨੇ ਨਹੀਂ ਜੀ ਅਸੀਂ ਤਾਂ ਨਲਾਇਕ ਬਹੁਤ ਹਾਂ ਜੀ। ਫਿਰ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਤੁਹਾਡੇ ਗੁਰੂ ਕੌਣ ਨੇ? ਫਿਰ ਉਹ ਕਹਿੰਦੇ ਹੁੰਦੇ ਨੇ ਗੁਰੂ ਗੋਬਿੰਦ ਸਿੰਘ ਜੀ। ਫਿਰ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਮੰਨਦੇ ਹੋ ਨਾ, ਉਹ ਗੁਰੂ ਸਾਹਿਬ ਦੇ ਸਿੰਘ ਤਾਂ ਸਵਾ ਸਵਾ ਲੱਖ ਨਾਲ ਲੜੇ ਨੇ ਚਮਕੌਰ ਸਾਹਿਬ, ਇੱਕ ਜਾਣਾ ਸਵਾ ਲੱਖ ਨਾਲ ਲੜਿਆ। ਉਹ ਗੁਰੂ ਦੇ ਸਿੰਘ ਬਿਨਾਂ ਸੀਸ ਤੋਂ ਲੜੇ ਨੇ, ਬਿਨਾਂ ਸੀਸ ਤੋਂ ਬਾਬਾ ਦੀਪ ਸਿੰਘ ਜੀ। ਲੋਕੀ ਕਹਿ ਦਿੰਦੇ ਨੇ ਬੰਦੇ ਦਾ ਸਿਰ ਵੱਢਿਆ ਗਿਆ, ਬੰਦੇ ਦੀ ਡੈਥ ਹੋ ਗਈ, ਪਰ ਸਿਰ ਲਹਿਣ ਤੋਂ ਬਾਅਦ ਵੀ ਆਪਣੇ ਹੱਥ 'ਤੇ ਸਿਰ ਨੂੰ ਰੱਖਿਆ। ਫਿਰ ਬਾਬਾ ਦੀਪ ਸਿੰਘ ਜੀ ਨੇ ਖੰਡਾ ਚੱਕਿਆ ਅਠਾਰਾਂ ਸੇਰ ਦਾ, ਜੰਗ ਲੜੇ।
ਮਤਲਬ ਕਿ ਸਿਰ ਲਹਿਣ ਤੋਂ ਬਾਅਦ ਵੀ ਉੱਠ ਕੇ ਜੰਗ ਲੜੇ। ਭਾਈ ਮਤੀ ਦਾਸ ਜੀ ਜਦੋਂ ਉਹਨਾਂ ਦੇ ਸਰੀਰ 'ਤੇ ਆਰਾ ਚੱਲਿਆ, ਜਦੋਂ ਦੋ ਟੁਕੜੇ ਹੋ ਗਏ ਸਰੀਰ ਦੇ, ਚਾਂਦਨੀ ਚੌਂਕ ਦੇ ਵਿੱਚ ਜਪਜੀ ਸਾਹਿਬ ਦੀ ਆਵਾਜ਼ ਆ ਗਈ ਆਈ ਗਈ ਭਾਈ ਮਤੀ ਦਾਸ ਜੀ ਦੇ ਸਰੀਰ ਦੇ ਵਿੱਚੋਂ, ਜਦੋਂ ਤੱਕ ਪਾਠ ਪੂਰਾ ਨਹੀਂ ਹੋਇਆ। ਭਾਈ ਸਤੀ ਦਾਸ ਜੀ ਨੂੰ ਦੇਗ 'ਚ ਉਬਾਲਿਆ ਗਿਆ, ਭਾਈ ਦਿਆਲਾ ਜੀ ਨੂੰ ਰੂੰ ਨਾਲ ਲਪੇਟ ਕੇ ਸ਼ਹੀਦ ਕੀਤਾ ਗਿਆ, ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹੀ ਗਈ, ਇੱਕੀ ਦਿਨ ਜਿਉਂਦੇ ਰਹੇ ਖੋਪੜੀ ਲਹਿਣ ਤੋਂ ਬਾਅਦ ਵੀ। ਕਿੰਨਾ ਕਿੰਨਾ ਕੁਛ ਹੋ ਗਿਆ, ਕਿੰਨੀਆਂ ਤਾਕਤਾਂ, ਇਹ ਸ਼ਕਤੀਆਂ ਕਿੱਥੋਂ ਆਈਆਂ? ਬਾਣੀ ਚੋਂ। ਸ਼ਕਤੀਆਂ ਕਿੱਥੋਂ ਆਈਆਂ? ਅੰਮ੍ਰਿਤ ਚੋਂ, ਨਾਮ ਚੋਂ। ਫਿਰ ਮੈਂ ਬੱਚਿਆਂ ਨੂੰ ਇਹ ਗੱਲ ਕਹਿਣਾ ਹੁੰਨਾ, ਉਹ ਜਿਹੜੇ ਗੁਰੂ ਨੇ ਇੰਨਾ ਇੰਨਾ ਕੁਛ ਕਰਕੇ ਦਿਖਾਤਾ, ਤੁਸੀਂ ਗੁਰੂ ਸਾਹਿਬ ਨੂੰ ਕਹੋ, ਗੁਰੂ ਸਾਹਿਬ ਸਾਨੂੰ ਅਫਸਰ ਬਣਾਓ। ਜਿਹੜੇ ਗੁਰੂ ਸਾਹਿਬ ਦੇ ਸਿੰਘ ਸਵਾ ਸਵਾ ਲੱਖ ਨਾਲ ਲੜੇ, ਉਹਨਾਂ ਮੂਹਰੇ, ਗੁਰੂ ਸਾਹਿਬ ਦੇ ਮੂਹਰੇ I A S, I P S, ਇਹ ਕੁਛ ਹੈਗਾ ਉਹਨਾਂ ਮੂਹਰੇ? ਫਿਰ ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ, ਬੱਚਿਓ ਤੁਸੀਂ ਦੱਬ ਕੇ ਪੜ੍ਹੋ, ਨਾਲ ਬਾਣੀ ਪੜ੍ਹੋ, ਨਾਮ ਜਪੋ, ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ I A S, I P S ਬਣਨ ਤੋਂ ਰੋਕ ਸਕੇ। ਜਦੋਂ ਆਪਾਂ ਗੁਰੂ ਸਾਹਿਬ ਨੂੰ ਆਪਣੀ ਬਾਂਹ ਫੜਾਵਾਂਗੇ, ਆਪਣਾ ਹੱਥ ਫੜਾਵਾਂਗੇ, ਗੁਰੂ ਸਾਹਿਬ ਤੁਸੀਂ ਕਿੱਡੇ ਕਿੱਡੇ ਗੁਰਦੁਆਰਾ ਸਾਹਿਬ ਨੇ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਦਰਬਾਰ ਸਾਹਿਬ, ਕਿੰਨਾ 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 ਕੁਛ ਦਿੰਦੇ ਨੇ ਗੁਰੂ ਰਾਮਦਾਸ ਜੀ। ਤੁਸੀਂ ਗੁਰੂ ਸਾਹਿਬ ਨੂੰ ਕਹੋ, ਮਹਾਰਾਜ ਸਾਨੂੰ ਅਫਸਰ ਬਣਾਓ। ਇਸ ਕਰਕੇ ਪੰਜਾਬ ਨੂੰ ਸਮਝੋ ਆਪਣਾ ਘਰ, ਪੰਜਾਬ ਨੂੰ ਠੀਕ ਆਪਾਂ ਹੀ ਕਰਨਾ ਆ। ਜੇ ਆਪਾਂ ਹੀ ਬਾਹਰ ਚਲੇ ਗਏ, ਫਿਰ ਆਪਾਂ ਕਹਿੰਦੇ ਆ ਜੀ ਇੱਥੇ ਹੋਰ ਬੰਦੇ ਆ ਕੇ ਬਹਿ ਗਏ। ਇਸ ਕਰਕੇ ਮੈਂ ਮੁੱਕਦੀ ਗੱਲ ਕਰਾਂ, ਜਿਹੜੇ ਇਹ ਬੱਚੇ ਤੁਹਾਨੂੰ ਸਾਇੰਸ ਐਕਟੀਵਿਟੀਜ਼ ਦਿਖਾ ਰਹੇ ਨੇ, ਇਹਨਾਂ ਦੀਆਂ ਵੀਡੀਓਜ਼ ਸ਼ੇਅਰ ਕਰੋ। ਜਦੋਂ ਸ਼ੇਅਰ ਕਰੋਗੇ, ਆਹ ਦੇਖੋ ਇਹ ਬੱਚੀ ਇਹ ਕਿੰਨਾ ਕੁਛ, ਇਹ ਮੈਥ ਦੀ ਐਕਟੀਵਿਟੀ ਆ ਕਰਕੇ ਦਿਖਾ ਰਹੀ ਆ, ਕਿੰਨੀ ਵਧੀਆ। ਹਾਂਜੀ, ਹੋਰ ਬੱਚਿਆਂ ਦੀਆਂ ਐਕਟੀਵਿਟੀਜ਼ ਦੇਖੋ। ਹਾਂਜੀ, ਲੁਧਿਆਣੇ ਬੁੱਢੇ ਨਾਲੇ ਵਾਲਾ ਧਰਨਾ ਲੱਗਿਆ, ਇਹ ਵੀਡੀਓ ਵਿੱਚ ਇਹੋ ਜਿਹੀ ਵੀ ਐਕਟੀਵਿਟੀ ਹੈ ਵੀ ਪਾਣੀ ਸਾਫ਼ ਕਿਵੇਂ ਕੀਤਾ ਜਾਵੇ। ਹੋਰ ਬਹੁਤ ਕੁਛ, ਜਦੋਂ ਭੁਚਾਲ ਆਉਂਦਾ ਆ ਕਿਵੇਂ ਪਤਾ ਲੱਗੇ ਆਪਾਂ ਨੂੰ ਭੁਚਾਲ ਆਇਆ, ਹੈਲਥ ਦੇ ਬਾਰੇ ਬੱਚਿਆਂ ਨੇ ਉਹ ਐਕਟੀਵਿਟੀਜ਼ ਕਰਕੇ ਦਿਖਾਈਆਂ, ਹੋਰ ਬਹੁਤ ਕੁਛ। ਇਸ ਆਹ ਦੇਖੋ, ਆਹ ਬੱਚਿਆਂ ਨੇ ਤਿਆਰ ਕੀਤਾ ਸਾਰਾ। ਹਾਂਜੀ, ਕੀ ਨਹੀਂ ਕਰ ਸਕਦੇ ਪੰਜਾਬ ਦੇ ਬੱਚੇ? ਬਸ ਗੱਲ ਇਹੀ ਆ, ਵੱਧ ਤੋਂ ਵੱਧ ਪੜ੍ਹੋ, ਸਿਸਟਮ ਠੀਕ ਕਰੋ। ਠੀਕ ਕਰਨ ਤੋਂ ਬਾਅਦ ਪਰਮਾਤਮਾ ਦਾ ਓਟ ਆਸਰਾ ਲੈ ਕੇ ਬਾਣੀ ਪੜ੍ਹੋ, ਨਾਮ ਜਪੋ, ਗੁਰਦੁਆਰਾ ਸਾਹਿਬ ਝਾੜੂ ਦਵੋ, ਭਾਂਡੇ ਮਾਂਜੋ, ਨਾਲੇ ਤਾਂ ਪੜ੍ਹਾਈ ਵਿੱਚੋਂ ਅੱਗੇ, ਨਾਲੇ ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦਾ ਤੁਹਾਡੇ ਸਿਰਾਂ 'ਤੇ ਹੱਥ। ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਤੁਹਾਡੇ ਘਰਾਂ ਦੀਆਂ ਗਰੀਬੀਆਂ ਦੂਰ ਕਰਨ ਤੋਂ ਤੁਹਾਨੂੰ ਰੋਕ ਸਕੇ।
ਯਾਦ ਰੱਖਿਓ, ਜਿਹੜੇ ਗੁਰੂ ਸਾਹਿਬ ਦੇ ਸਿੰਘ ਸਵਾ ਸਵਾ ਲੱਖ ਨਾਲ ਲੜੇ, ਉਹ ਤਾਕਤ ਕਿਹਨੇ ਬਖਸ਼ੀ? ਗੁਰੂ ਸਾਹਿਬ ਨੇ। ਉਹ ਗੁਰੂ ਸਾਹਿਬ ਦੇ ਮੂਹਰੇ ਅਰਦਾਸ ਕਰੋ ਕਿ ਹੇ ਮਹਾਰਾਜ, ਅਸੀਂ ਵੱਧ ਤੋਂ ਵੱਧ ਪੜ੍ਹਨਾ ਚਾਹੁੰਦੇ ਹਾਂ, ਸਾਨੂੰ ਤਾਕਤ ਬਖਸ਼ੋ, ਸਾਨੂੰ ਅਫਸਰ ਬਣਾਓ, ਆਈ ਏ ਐਸ, ਆਈ ਪੀ ਐਸ। ਜਦੋਂ ਤੁਹਾਡੇ ਹੱਥਾਂ ਦੇ ਵਿੱਚ ਹਰੇ ਹਰੇ ਪੈੱਨ ਆ ਗਏ, ਤੁਸੀਂ ਜਿਹੜੇ ਮਰਜ਼ੀ ਸਿਸਟਮ ਠੀਕ ਕਰ ਲਓ। ਯਾਦ ਰੱਖਿਓ, M L A, M P ਇਹ ਬਣਦੇ ਹੁੰਦੇ ਨੇ ਥੋੜ੍ਹੇ ਸਮੇਂ ਵਾਸਤੇ, ਪਰ ਜੇ ਕੋਈ ਅਫਸਰ ਬਣਦਾ ਆ, ਉਹ ਅਫਸਰ ਬਣਦਾ ਸਾਰੀ ਉਮਰ ਦੇ ਲਈ। ਇਸ ਕਰਕੇ ਅਫਸਰ ਬਣੋ, ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਫੱਟੇ ਚੱਕ ਦਿਓ। ਯਾਦ ਰੱਖਿਓ ਬੱਚਿਓ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇੱਕ ਵਾਰ। ਬਹੁਤ ਪਰ ਭਾਗਾਂ ਵਾਲਿਆਂ ਪਰਮਾਤਮਾ ਨੇ ਤੁਹਾਨੂੰ ਹੱਥ ਪੈਰ ਦਿੱਤੇ ਨੇ, ਇਸ ਕਰਕੇ ਅੱਗੇ ਵਧੋ।
ਮੁਸ਼ਕਾਬਾਦ ਤੋਂ। ਮੁਬਾਰਕਾਂ ਜੀ ਮੈਡਮ ਨੂੰ ਵੀ।
ਜ਼ਿੰਦਗੀ ਇੱਕ ਵਾਰ ਮਿਲਦੀ ਹੈ। ਧੰਨਵਾਦ ਸਾਰਿਆਂ ਦਾ।
ਤੇ ਸੈਕਿੰਡ ਪੋਜੀਸ਼ਨ ਦਲਵਿੰਦਰ ਸਿੰਘ, ਗਵਰਨਮੈਂਟ ਹਾਈ ਸਕੂਲ ਉਪਲਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੁਬਾਰਕਾਂ ਮੈਡਮ ਨੂੰ। ਤੇ ਫਸਟ ਪੋਜੀਸ਼ਨ ਮਹਿਰ ਕੌਰ, ਸਹਿਜ ਮਾਜਰੇ ਸਕੂਲ ਤੋਂ। ਤੇ ਲਾਸਟ ਮੈਨੇਜਮੈਂਟ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆਈ ਆ ਹਰਨੀਤ ਸਿੰਘ ਜੀ, ਭੈਣੀ ਸਾਹਿਬ ਸਕੂਲ ਤੋਂ। ਠੀਕ ਹੈ ਜੀ, ਅੱਜ ਬੈਠੇ ਨੇ ਬੱਚੇ? ਹਾਂਜੀ, ਮੁਬਾਰਕਾਂ ਜੀ ਮੈਡਮ ਨੂੰ ਵੀ। ਫਸਟ ਪੋਜੀਸ਼ਨ ਆਈ ਆ ਹਰਲੀਨ ਕੌਰ, ਅਵਾਦ ਸਕੂਲ ਤੋਂ। ਠੀਕ ਹੈ ਜੀ, ਮੁਬਾਰਕਾਂ। ਵੇਸਟ ਮੈਨੇਜਮੈਂਟ ਵਾਲੇ ਥੀਮ ਦੇ ਵਿੱਚੋਂ ਫਸਟ ਪੋਜੀਸ਼ਨ ਮਹਿਕ, ਬਹਿਲੋਲਪੁਰ ਸਕੂਲ ਤੋਂ। ਮੁਬਾਰਕਾਂ ਜੀ ਮੈਡਮ ਨੂੰ ਵੀ। ਰਿਸੋਰਸ ਮੈਨੇਜਮੈਂਟ ਦੇ ਵਿੱਚੋਂ ਅਤੁਲ।
We are discuss about.